ਸਿੱਧੂ ਮੂਸੇਵਾਲਾ ਦਾ ਗਾਣਾ ਲਗਾ ਕੇ ਨੌਜਵਾਨ ਦੇ ਵੱਲੋਂ ਹੱਥ ਦੇ ਵਿੱਚ ਪਿਸਤੌਲ ਫੜ ਕੇ ਹਵਾਈ ਫਾਇਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਥਾਣਾ ਖਾਲੜਾ ਦੇ ਏਐਸਆਈ ਸਤਨਾਮ ਸਿੰਘ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੁਣੇ ਆਇਆ ਅਤੇ ਉਹਨਾਂ ਦੇ ਵੱਲੋਂ ਤਫਤੀਸ਼ ਕਰਕੇ ਬਣਦੀ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪੋਸਟ ਦੇ ਨਾਲ ਲਿਖੇ ਸ਼ਬਦਾਂ ਦੇ ਵਿੱਚ ਨੌਜਵਾਨ ਦੀ ਪਛਾਣ ਥਾਣਾ ਖਾਲੜਾ ਦੇ ਅਧੀਨ ਆਉਂਦੇ ਪਿੰਡ ਵਾਹ ਤਾਰਾ ਸਿੰਘ ਦੀ ਦੱਸੀ ਜਾ ਰਹੀ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਨੌਜਵਾਨ ਸ਼ਰੇਆਮ ਹਵਾਈ ਫਾਇਰ ਕਰ ਰਿਹਾ ਸਰ, ਕੀ ਹੈ ਮਸਲਾ ਸਰ ਉਹ?
ਇਹਦੇ ਬਾਰੇ ਪਹਿਲਾਂ ਕੋਈ ਗੱਲ ਨਹੀਂ ਆਈ, ਤੁਸੀਂ ਸਾਡੇ ਨੋਟਿਸ 'ਚ ਗੱਲ ਲਿਆਂਦੀ ਹੈ। ਇਸ ਬਾਰੇ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਇੱਕ ਵੇਖਿਆ ਜਾ ਰਿਹਾ ਕਿ ਇੱਕ ਦ- ਜਿੱਥੇ ਲਿਖ ਕੇ ਵੀ ਲੋਕਾਂ ਵੱਲੋਂ ਪਾਇਆ ਗਿਆ ਕਿ ਪਿੰਡ ਵਾਂ ਤਾਰਾ ਸਿੰਘ ਦਾ ਮੁੰਡਾ ਹੈ ਜਿਹਦੇ ਇਹ ਜਿਹੜੀ ਫਾਇਰ ਕਰ ਰਿਹਾ ਵਾ ਜੀ।
ਵੇਖੋ ਜੀ, ਹੁਣ ਮੈਂ ਹੁਣੇ ਜਾ ਕੇ ਵੈਰੀਫਾਈ ਕਰਦੇ ਹਾਂ ਉਹ ਵੀ ਬੰਦਾ ਕਿੱਥੋਂ ਦਾ, ਕੌਣ ਹੈ ਉਹ। ਜੋ ਵੀ ਜਿਹੜਾ ਵੀ ਬੰਦਾ ਆ, ਉਹਨੂੰ ਕਾਨੂੰਨ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਿੱਧੂ ਮੂਸੇਵਾਲਾ ਦਾ ਗਾਣਾ ਲਗਾ ਕੇ ਨੌਜਵਾਨ ਦੇ ਵੱਲੋਂ ਹੱਥ ਦੇ ਵਿੱਚ ਪਿਸਤੌਲ ਫੜ ਕੇ ਹਵਾਈ ਫਾਇਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਥਾਣਾ ਖਾਲੜਾ ਦੇ ਏਐਸਆਈ ਸਤਨਾਮ ਸਿੰਘ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੁਣੇ ਆਇਆ ਅਤੇ ਉਹਨਾਂ ਦੇ ਵੱਲੋਂ ਤਫਤੀਸ਼ ਕਰਕੇ ਬਣਦੀ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪੋਸਟ ਦੇ ਨਾਲ ਲਿਖੇ ਸ਼ਬਦਾਂ ਦੇ ਵਿੱਚ ਨੌਜਵਾਨ ਦੀ ਪਛਾਣ ਥਾਣਾ ਖਾਲੜਾ ਦੇ ਅਧੀਨ ਆਉਂਦੇ ਪਿੰਡ ਵਾਹ ਤਾਰਾ ਸਿੰਘ ਦੀ ਦੱਸੀ ਜਾ ਰਹੀ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਨੌਜਵਾਨ ਸ਼ਰੇਆਮ ਹਵਾਈ ਫਾਇਰ ਕਰ ਰਿਹਾ ਸਰ, ਕੀ ਹੈ ਮਸਲਾ ਸਰ ਉਹ?
ਇਹਦੇ ਬਾਰੇ ਪਹਿਲਾਂ ਕੋਈ ਗੱਲ ਨਹੀਂ ਆਈ, ਤੁਸੀਂ ਸਾਡੇ ਨੋਟਿਸ 'ਚ ਗੱਲ ਲਿਆਂਦੀ ਹੈ। ਇਸ ਬਾਰੇ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਇੱਕ ਵੇਖਿਆ ਜਾ ਰਿਹਾ ਕਿ ਇੱਕ ਦ- ਜਿੱਥੇ ਲਿਖ ਕੇ ਵੀ ਲੋਕਾਂ ਵੱਲੋਂ ਪਾਇਆ ਗਿਆ ਕਿ ਪਿੰਡ ਵਾਂ ਤਾਰਾ ਸਿੰਘ ਦਾ ਮੁੰਡਾ ਹੈ ਜਿਹਦੇ ਇਹ ਜਿਹੜੀ ਫਾਇਰ ਕਰ ਰਿਹਾ ਵਾ ਜੀ।
ਵੇਖੋ ਜੀ, ਹੁਣ ਮੈਂ ਹੁਣੇ ਜਾ ਕੇ ਵੈਰੀਫਾਈ ਕਰਦੇ ਹਾਂ ਉਹ ਵੀ ਬੰਦਾ ਕਿੱਥੋਂ ਦਾ, ਕੌਣ ਹੈ ਉਹ। ਜੋ ਵੀ ਜਿਹੜਾ ਵੀ ਬੰਦਾ ਆ, ਉਹਨੂੰ ਕਾਨੂੰਨ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਿੱਧੂ ਮੂਸੇਵਾਲਾ ਦਾ ਗਾਣਾ ਲਗਾ ਕੇ ਨੌਜਵਾਨ ਦੇ ਵੱਲੋਂ ਹੱਥ ਦੇ ਵਿੱਚ ਪਿਸਤੌਲ ਫੜ ਕੇ ਹਵਾਈ ਫਾਇਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਥਾਣਾ ਖਾਲੜਾ ਦੇ ਏਐਸਆਈ ਸਤਨਾਮ ਸਿੰਘ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੁਣੇ ਆਇਆ ਅਤੇ ਉਹਨਾਂ ਦੇ ਵੱਲੋਂ ਤਫਤੀਸ਼ ਕਰਕੇ ਬਣਦੀ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪੋਸਟ ਦੇ ਨਾਲ ਲਿਖੇ ਸ਼ਬਦਾਂ ਦੇ ਵਿੱਚ ਨੌਜਵਾਨ ਦੀ ਪਛਾਣ ਥਾਣਾ ਖਾਲੜਾ ਦੇ ਅਧੀਨ ਆਉਂਦੇ ਪਿੰਡ ਵਾਹ ਤਾਰਾ ਸਿੰਘ ਦੀ ਦੱਸੀ ਜਾ ਰਹੀ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਨੌਜਵਾਨ ਸ਼ਰੇਆਮ ਹਵਾਈ ਫਾਇਰ ਕਰ ਰਿਹਾ ਸਰ, ਕੀ ਹੈ ਮਸਲਾ ਸਾਰਾ ਉਹ?
ਇਹਦੇ ਬਾਰੇ ਪਹਿਲਾਂ ਕੋਈ ਗੱਲ ਨਹੀਂ ਆਈ, ਤੁਸੀਂ ਸਾਡੇ ਨੋਟਿਸ 'ਚ ਗੱਲ ਲਿਆਂਦੀ ਹੈ। ਇਸ ਬਾਰੇ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਇੱਕ ਵੇਖਿਆ ਜਾ ਰਿਹਾ ਕਿ ਦ- ਜਿੱਥੇ ਲਿਖ ਕੇ ਵੀ ਲੋਕਾਂ ਵੱਲੋਂ ਪਾਇਆ ਗਿਆ ਕਿ ਪਿੰਡ ਵਾਂ ਤਾਰਾ ਸਿੰਘ ਦਾ ਮੁੰਡਾ ਹੈ ਜਿਹਦੇ ਇਹ ਜਿਹੜੀ ਫਾਇਰ ਕਰ ਰਿਹਾ ਵਾ ਜੀ।
ਵੇਖੋ ਜੀ, ਹੁਣ, ਮੈਂ ਹੁਣੇ ਜਾ ਕੇ ਵੈਰੀਫਾਈ ਕਰਦੇ ਆ ਉਹ ਵੀ ਬੰਦਾ ਕਿੱਥੋਂ ਦਾ, ਕੌਣ ਹੈ ਉਹ। ਜੋ ਵੀ ਜਿਹੜਾ ਵੀ ਬੰਦਾ ਆ, ਉਹਨੂੰ ਕਾਨੂੰਨ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।